ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਔਰ ਉਹ ਲੋਕ ਗੀਤ ਸਾਨੂੰ ਇਹਨਾਂ ਨੇ, ਭੈਣ ਜੀ ਹੁਣਾਂ ਨੇ ਸਾਨੂੰ ਦੱਸਿਆ, ਬਹੁਤ ਵਧੀਆ ਲੱਗਾ ਸਾਨੂੰ ਜਦੋਂ ਇਹਨਾਂ ਨੇ ਸਾਨੂੰ ਉਹ ਸੁਣਾਇਆ ਤੇ ਅਸੀਂ ਸੋਚਿਆ ਵੀ ਅਸੀਂ ਤੁਹਾਡੇ ਨਾਲ ਵੀ ਇਹ ਤੁਹਾਨੂੰ ਵੀ ਸੁਣਾਈਏ। ਤੇ ਸੋ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਇਹ ਲੋਕ ਗੀਤ ਕਿਹੋ ਜਿਹਾ ਲੱਗਿਆ। ਤੇ ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਦੁੱਧ ਨਾ ਪੀਂਦੀਆਂ ਕੁੜੀਆਂ, ਚਾਹ ਨਾ ਪੀਂਦੀਆਂ ਕੁੜੀਆਂ। ਦੁੱਧ ਨਾ ਪੀਂਦੀਆਂ ਕੁੜੀਆਂ, ਚਾਹ ਨਾ ਪੀਂਦੀਆਂ ਕੁੜੀਆਂ। ਵਿਸਕੀ ਤਾਂ ਪੀਵਣ ਮੁੰਡਿਆਂ ਨਾਲ, ਮੇਰੀ ਮਾਂ ਤੋਬਾ ਤੋਬਾ। ਵਿਸਕੀ ਤਾਂ ਪੀਵਣ ਮੁੰਡਿਆਂ ਨਾਲ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਸੂਟ ਨਾ ਪਾਉਂਦੀਆਂ ਕੁੜੀਆਂ, ਸਾੜੀ ਨਾ ਲਾਉਂਦੀਆਂ ਕੁੜੀਆਂ। ਸੂਟ ਨਾ ਪਾਉਂਦੀਆਂ ਕੁੜੀਆਂ, ਸਾੜੀ ਨਾ ਲਾਉਂਦੀਆਂ ਕੁੜੀਆਂ। ਜੀਨਾਂ ਤਾਂ ਪਾਉਂਦੀਆਂ ਮੁੰਡਿਆਂ ਵਾਂਗ, ਮੇਰੀ ਮਾਂ ਤੋਬਾ ਤੋਬਾ। ਜੀਨਾਂ ਤਾਂ ਪਾਉਂਦੀਆਂ ਮੁੰਡਿਆਂ ਵਾਂਗ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਚੱਪਲ ਨਾ ਪਾਉਂਦੀਆਂ ਕੁੜੀਆਂ, ਬੂਟ ਨਾ ਪਾਉਂਦੀਆਂ ਕੁੜੀਆਂ। ਚੱਪਲ ਨਾ ਪਾਉਂਦੀਆਂ ਕੁੜੀਆਂ, ਬੂਟ ਨਾ ਪਾਉਂਦੀਆਂ ਕੁੜੀਆਂ। ਸੈਂਡਲ ਤਾਂ ਪਾਉਂਦੀਆਂ ਹੀਲਾਂ ਵਾਲ, ਮੇਰੀ ਮਾਂ ਤੋਬਾ ਤੋਬਾ। ਸੈਂਡਲ ਤਾਂ ਪਾਉਂਦੀਆਂ ਹੀਲਾਂ ਵਾਲੇ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ।
ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਗੁੱਤ ਨਾ ਕਰਦੀਆਂ ਕੁੜੀਆਂ, ਜੂੜਾ ਨਾ ਕਰਦੀਆਂ ਕੁੜੀਆਂ, ਗੁੱਤ ਨਾ ਕਰਦੀਆਂ ਕੁੜੀਆਂ, ਜੂੜੇ ਨਾ ਕਰਦੀਆਂ ਕੁੜੀਆਂ। ਰਿਬੌਂਡਿੰਗ ਕਰਾ ਕੇ ਰੱਖਣ ਵਾਲ, ਮੇਰੀ ਮਾਂ ਤੋਬਾ ਤੋਬਾ। ਰਿਬੌਂਡਿੰਗ ਕਰਾ ਕੇ ਰੱਖਣ ਵਾਲ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਸਾਈਕਲ ਨਾ ਚਲਾਵਣ ਕੁੜੀਆਂ, ਸਕੂਟਰ ਨਾ ਚਲਾਵਣ ਕੁੜੀਆਂ, ਸਾਈਕਲ ਨਾ ਚਲਾਵਣ ਕੁੜੀਆਂ, ਸਕੂਟਰ ਨਾ ਚਲਾਵਣ ਕੁੜੀਆਂ, ਗੱਡੀਆਂ ਚਲਾਵਣ ਟੋਰਾਂ ਨਾਲ, ਮੇਰੀ ਮਾਂ ਤੋਬਾ ਤੋਬਾ। ਗੱਡੀਆਂ ਚਲਾਵਣ ਟੋਰਾਂ ਨਾਲ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਰੋਟੀ ਨਾ ਪਕਾਵਣ ਕੁੜੀਆਂ, ਸਬਜ਼ੀ ਨਾ ਬਣਾਵਣ ਕੁੜੀਆਂ, ਰੋਟੀ ਨਾ ਪਕਾਵਣ ਕੁੜੀਆਂ, ਸਬਜ਼ੀ ਨਾ ਬਣਾਵਣ ਕੁੜੀਆਂ, ਬਰਗਰ ਤੇ ਪੀਜ਼ਾ ਨਿਤ ਹੀ ਖਾਣ, ਮੇਰੀ ਮਾਂ ਤੋਬਾ ਤੋਬਾ। ਬਰਗਰ ਤੇ ਪੀਜ਼ੇ ਨਿਤ ਹੀ ਖਾਣ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਅੱਜ ਕੱਲ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ।